ਮੈਂ ਰਾਬਤਾ ਟੀਵੀ ਤੋਂ ਦਰਸ਼ਨ ਸਿੰਘ ਖੋਖਰ ਬੋਲਦਾ।
ਹਾਂਜੀ ਹਾਂਜੀ ਦੱਸੋ ਸਰ।
ਅੱਜ ਹਾਈ ਕੋਰਟ ਦੇ ਵਿੱਚ ਕੀ ਡਿਸੀਜਨ ਹੋਇਆ ਤੇ ਕਿਹੜੀਆਂ-ਕਿਹੜੀਆਂ ਧਿਰਾਂ ਪੇਸ਼ ਹੋਈਆਂ ਕੰਗਣਾ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ?
ਹਾਂਜੀ ਸਰ, ਅੱਜ ਜੋ ਇੱਕ ਤਾਂ ਇਸ ਦੇ ਵਿੱਚ ਮੈਂ ਐਡਵੋਕੇਟ ਹਾਂ, ਐਡਵੋਕੇਟ ਇਮਾਨ ਸਿੰਘ ਖਾਰਾ, ਤੇ ਮੇਰੇ ਨਾਲ ਐਡਵੋਕੇਟ ਦਵਿੰਦਰ ਸਿੰਘ ਵਿਰਕ ਨੇ।
ਜੀ।
ਤੇ ਇਸ ਦੇ ਵਿੱਚ ਜਿਹੜੇ ਮਦਈ ਵੀ ਨੇ ਆਪਣੇ ਜੋ ਜਗਮੋਹਨ ਸਿੰਘ ਖਾਲਸਾ ਅਤੇ ਗੁਰਿੰਦਰ ਸਿੰਘ ਖਾਲਸਾ, ਤੇ ਉਹ ਜਿਹੜੇ ਦੋਵੇਂ ਮਦਈ ਨੇ, ਤੇ ਉਹਨਾਂ ਨੇ ਅਸੀਂ ਪੀ ਐਲ ਦਾਖਲ ਕੀਤੀ ਸੀ ਵੀ ਇਸ ਫਿਲਮ ਤੇ ਰੋਕ ਲੱਗਣੀ ਚਾਹੀਦੀ ਹੈ।
ਜੀ ਜੀ,
ਤੇ ਅੱਜ ਜੋ ਸੈਂਸਰ ਬੋਰਡ ਵੱਲੋਂ ਅਤੇ Ministry of Information and Broadcasting ਵੱਲੋਂ ਜੋ ਆਪਣੇ Additional Solicitor General of India ਨੇ ਮਿਸਟਰ ਸਤਿਆਪਾਲ ਜੈਨ, ਉਹ ਪੇਸ਼ ਹੋਏ ਸੀ।
ਜੀ
ਉਹਨਾਂ ਨੇ ਕੋਰਟ ਵਿੱਚ ਸਟੇਟਮੈਂਟ ਦਿੱਤੀ ਹੈ ਕਿ ਹਲੇ ਅਸੀਂ ਫਿਲਮ ਨੂੰ ਕੋਈ ਸਰਟੀਫਿਕੇਟ ਨਹੀਂ ਦਿੱਤਾ ਤੇ ਅਸੀਂ ਇਹੋ ਜਿਹਾ ਕੋਈ ਇਸ ਫਿਲਮ ਨੂੰ ਪਾਸ ਨਹੀਂ ਕਰਾਂਗੇ ਜੀ ਉਸ ਵਿੱਚ ਕੋਈ ਵੀ ਸੀਨ ਹੋਊਗਾ ਜੋ ਆਹਤ ਕਰਦਾ ਹੋਊਗਾ ਸਿੱਖ ਜੋ ਭਾਵਨਾਵਾਂ ਨੂੰ ਜਾਂ ਜੋ ਕੋਈ ਫਿਰਕਾ ਪ੍ਰਸਤੀ ਦੀ ਭਾਵਨਾ ਹੋਊਗੀ। ਤੇ ਉਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜੇ ਕੋਈ ਸਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਜੋ ਰਿਵਾਈਜ਼ਿੰਗ ਕਮੇਟੀ ਹੈ ਉਸ ਦੇ ਅੱਗੇ ਰਿਪਰੈਜ਼ੈਂਟੇਸ਼ਨ ਦੇ ਸਕਦੇ ਹਾਂ। ਤੇ ਜੱਜ ਸਾਹਿਬ ਨੇ ਸਾਨੂੰ ਇਹ ਵੀ ਛੂਟ ਦਿੱਤੀ ਹੈ ਕਿ ਨਹੀਂ ਤਾਂ ਅਸੀਂ ਹਾਈ ਕੋਰਟ ਮੁੜ ਤੋਂ ਜੋ ਰਿਟ ਹੈ ਉਹ ਦਾਖਲ ਕਰ ਸਕਦੇ ਹਾਂ।
ਜੀ। ਜਿਸ ਤਰ੍ਹਾਂ ਟ੍ਰੇਲਰ ਦੇ ਵਿੱਚ ਸੀਗਾ ਕਿ ਸਿੱਖ ਨੌਜਵਾਨ ਹਿੰਦੂਆਂ ਨੂੰ ਮਾਰਦੇ ਵਿਖਾਏ ਜਾ ਰਹੇ ਨੇ, ਮੇਨ ਇਤਰਾਜ਼ ਇਹੋ ਸੀਗਾ ਜ਼ਿਆਦਾ।
ਹਾਂਜੀ, ਇਹ ਬਹੁਤ ਗਲਤ ਸੀ ਜੀ। ਹਾਂ ਹਾਂ, ਇਹ ਬਹੁਤ ਗਲਤ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ, ਉਹਨਾਂ ਦੇ ਅਕਸ ਨੂੰ ਗਲਤ ਪੇਸ਼ ਕੀਤਾ ਗਿਆ ਸੀ। ਤਾਂ ਇਹੋ ਜਿਹੀ ਸਾਡੀ ਬੇਨਤੀ ਸੀ ਮਾਨਯੋਗ ਅਦਾਲਤ ਅੱਗੇ ਵੀ ਇਹੋ ਜਿਹੇ ਸੀਨ ਹੈ ਉਹ ਕੱਟੇ ਜਾਣੇ ਚਾਹੀਦੇ।
ਇੱਕ ਕੰਗਣਾ ਰਣੌਤ ਨੇ ਇਹ ਕਿਹਾ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਤਾਂ ਕਰਕੇ ਫਿਲਮ ਰੋਕੀ ਗਈ ਹੈ। ਉਹ ਆਪਣਾ
ਨਹੀਂ, ਦੇਖੋ ਉਹਨਾਂ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ, ਤੇ ਹੈ ਨਾ ਜੀ, ਉਹ ਉਹਨਾਂ ਦੀ ਜੋ ਮਰਜ਼ੀ ਉਹ ਕਹਿਣ, ਉਸ ਨਾਲ ਸਾਡਾ ਕੋਈ ਤਾਲੁਕਾਤ ਨਹੀਂ।
ਜੀ।
ਪਰ ਜਿਹੜੀ ਫਿਲਮ ਹੈ ਇਹ ਫਿਲਹਾਲ ਦੀ ਘੜੀ 'ਚ ਨਹੀਂ ਰਿਲੀਜ਼ ਹੋਣ ਜਾ ਰਹੀ।
ਤੇ ਤੁਹਾਡੇ ਕਲਾਇੰਟ ਜਾਂ ਤੁਸੀਂ ਸੈਂਸਰ ਬੋਰਡ ਅੱਗੇ ਵੀ ਅਰਜ਼ੀ ਲਾਓਗੇ ਫਿਰ ਹੁਣ?
ਅਸੀਂ ਪਹਿਲਾਂ ਵੀ ਲਾਈ ਹੋਈ ਹੈ ਜੀ, ਤੇ ਉਹਨਾਂ ਅਰਜ਼ੀਆਂ ਦੇ ਬਿਹਾਫ ਤੇ ਹੀ ਜੋ ਇਹ ਫਿਲਮ ਹੈ ਉਸ ਤੇ ਰੋਕ ਲੱਗੀ ਹੈ।
ਜੀ।
ਇੱਕ ਤਾਂ ਇਸ ਦੇ ਵਿੱਚ ਮੈਂ ਐਡਵੋਕੇਟ ਹਾਂ, ਐਡਵੋਕੇਟ ਇਮਾਨ ਸਿੰਘ ਖਾਰਾ, ਤੇ ਮੇਰੇ ਨਾਲ ਐਡਵੋਕੇਟ ਦਵਿੰਦਰ ਸਿੰਘ ਵਿਰਕ ਨੇ।
ਜੀ।
ਤੇ ਇਸ ਦੇ ਵਿੱਚ ਜਿਹੜੇ ਮਦਈ ਵੀ ਨੇ ਆਪਣੇ ਜੋ ਜਗਮੋਹਨ ਸਿੰਘ ਖਾਲਸਾ ਅਤੇ ਗੁਰਿੰਦਰ ਸਿੰਘ ਖਾਲਸਾ, ਤੇ ਉਹ ਜਿਹੜੇ ਦੋਵੇਂ ਮਦਈ ਨੇ, ਤੇ ਉਹਨਾਂ ਨੇ ਅਸੀਂ ਪੀ ਐਲ ਦਾਖਲ ਕੀਤੀ ਸੀ ਵੀ ਇਸ ਫਿਲਮ ਤੇ ਰੋਕ ਲੱਗਣੀ ਚਾਹੀਦੀ ਹੈ।
ਜੀ ਜੀ,
ਤੇ ਅੱਜ ਜੋ ਸੈਂਸਰ ਬੋਰਡ ਵੱਲੋਂ ਅਤੇ Ministry of Information and Broadcasting ਵੱਲੋਂ ਜੋ ਆਪਣੇ Additional Solicitor General of India ਨੇ ਮਿਸਟਰ ਸਤਿਆਪਾਲ ਜੈਨ, ਉਹ ਪੇਸ਼ ਹੋਏ ਸੀ।
ਜੀ।
ਉਹਨਾਂ ਨੇ ਕੋਰਟ ਵਿੱਚ ਸਟੇਟਮੈਂਟ ਦਿੱਤੀ ਹੈ ਕਿ ਹਲੇ ਅਸੀਂ ਫਿਲਮ ਨੂੰ ਕੋਈ ਸਰਟੀਫਿਕੇਟ ਨਹੀਂ ਦਿੱਤਾ ਤੇ ਅਸੀਂ ਇਹੋ ਜਿਹਾ ਕੋਈ ਇਸ ਫਿਲਮ ਨੂੰ ਪਾਸ ਨਹੀਂ ਕਰਾਂਗੇ ਜੀ ਉਸ ਵਿੱਚ ਕੋਈ ਵੀ ਸੀਨ ਹੋਊਗਾ ਜੋ ਆਹਤ ਕਰਦਾ ਹੋਊਗਾ ਸਿੱਖ ਜੋ ਭਾਵਨਾਵਾਂ ਨੂੰ ਜਾਂ ਜੋ ਕੋਈ ਫਿਰਕਾ ਪ੍ਰਸਤੀ ਦੀ ਭਾਵਨਾ ਹੋਊਗੀ। ਤੇ ਉਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜੇ ਕੋਈ ਸਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਜੋ ਰਿਵਾਈਜ਼ਿੰਗ ਕਮੇਟੀ ਹੈ ਉਸ ਦੇ ਅੱਗੇ ਰਿਪਰੈਜ਼ੈਂਟੇਸ਼ਨ ਦੇ ਸਕਦੇ ਹਾਂ। ਜੱਜ ਸਾਹਿਬ ਨੇ ਸਾਨੂੰ ਇਹ ਵੀ ਛੂਟ ਦਿੱਤੀ ਹੈ ਕਿ ਨਹੀਂ ਤਾਂ ਅਸੀਂ ਹਾਈ ਕੋਰਟ ਮੁੜ ਮੁੜ ਤੋਂ ਜੋ ਰਿਟ ਹੈ ਉਹ ਦਾਖਲ ਕਰ ਸਕਦੇ ਹਾਂ।
ਜੀ, ਜਿਸ ਤਰ੍ਹਾਂ ਟ੍ਰੇਲਰ ਦੇ ਵਿੱਚ ਸੀਗਾ ਕਿ ਸਿੱਖ ਨੌਜਵਾਨ ਹਿੰਦੂਆਂ ਨੂੰ ਮਾਰਦੇ ਵਿਖਾਏ ਜਾ ਰਹੇ ਨੇ, ਮੇਨ ਇਤਰਾਜ਼ ਇਹੋ ਸੀਗਾ ਜ਼ਿਆਦਾ।
ਹਾਂਜੀ, ਇਹ ਬਹੁਤ ਗਲਤ ਸੀ ਜੀ। ਹਾਂ ਹਾਂ, ਇਹ ਬਹੁਤ ਗਲਤ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਉਹਨਾਂ ਦੇ ਅਕਸ ਨੂੰ ਗਲਤ ਪੇਸ਼ ਕੀਤਾ ਗਿਆ ਸੀ। ਤਾਂ ਇਹੋ ਜਿਹੀ ਸਾਡੀ ਬੇਨਤੀ ਸੀ ਮਾਨਯੋਗ ਅਦਾਲਤ ਅੱਗੇ ਵੀ ਇਹੋ ਜਿਹੇ ਸੀਨ ਹੈ ਉਹ ਕੱਟੇ ਜਾਣੇ ਚਾਹੀਦੇ।
ਇੱਕ ਕੰਗਣਾ ਰਣੌਤ ਨੇ ਇਹ ਕਿਹਾ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਤਾਂ ਕਰਕੇ ਫਿਲਮ ਰੋਕੀ ਗਈ ਹੈ। ਉਹ ਆਪਣਾ
ਨਹੀਂ, ਦੇਖੋ, ਉਹਨਾਂ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ, ਤੇ ਹੈ ਨਾ ਜੀ, ਉਹ ਉਹਨਾਂ ਦੀ ਜੋ ਮਰਜ਼ੀ ਉਹ ਕਹਿਣ, ਉਸ ਨਾਲ ਸਾਡਾ ਕੋਈ ਤਾਲੁਕਾਤ ਨਹੀਂ।
ਜੀ।
ਪਰ ਜਿਹੜੀ ਫਿਲਮ ਹੈ ਇਹ ਫਿਲਹਾਲ ਦੀ ਘੜੀ 'ਚ ਨਹੀਂ ਰਿਲੀਜ਼ ਹੋਣ ਜਾ ਰਹੀ।
ਤੇ ਤੁਹਾਡੇ ਕਲਾਇੰਟ ਜਾਂ ਤੁਸੀਂ ਸੈਂਸਰ ਬੋਰਡ ਅੱਗੇ ਵੀ ਅਰਜ਼ੀ ਲਾਓਗੇ ਫਿਰ ਹੁਣ?
ਅਸੀਂ ਪਹਿਲਾਂ ਵੀ ਲਾਈ ਹੋਈ ਹੈ ਜੀ, ਤੇ ਉਹਨਾਂ ਅਰਜ਼ੀਆਂ ਦੇ ਬਿਹਾਫ ਤੇ ਹੀ ਜੋ ਇਹ ਫਿਲਮ ਹੈ ਉਸ ਤੇ ਰੋਕ ਲੱਗੀ ਹੈ।
ਜੀ ਠੀਕ ਹੈ ਜੀ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ।
ਹਾਂਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਖਾਰਾ ਸਾਹਿਬ, ਬਹੁਤ ਬਹੁਤ ਧੰਨਵਾਦ ਮਾਨ ਸਾਹਿਬ। Thank you, thank you, okay.